ਅੱਛਾ, ਹੋਰ ਕਿਵੇਂ ਬਣੀ ਆ ਫਿਰ ਚਾਹ?
ਕੀ ਕਰੀ ਜਾਂਦੀ ਆ ਭਾਬੀ ਇਹ? ਗਵਾਂਢੀ ਦੇਖ ਲੈਣਗੇ ਸਾਹਮਣੇ, ਕੀ ਕਹਿਣਗੇ ਉਹ?
ਲੈ ਚੱਲ, ਇਹਨਾਂ ਨੂੰ ਪਾ ਕੇ ਸੁੱਕਣੇ, ਜਿਹੜੇ ਰਹਿ ਗਏ ਦੂਜੇ ਉਹਨਾਂ ਨੂੰ ਵੀ ਪਾਏ ਦੂੰਗੀ ਹੁਣ ਲੱਗਦੇ ਹੱਥ ਨਾਲ। ਤਾਂ ਰੱਬ ਨੇ ਧੁੱਪ ਜੀ ਸੋਹਣੀ ਲਾਤੀ ਹੁਣ ਤਾਂ।
ਹਰਪ੍ਰੀਤ, ਓਏ ਹਰਪ੍ਰੀਤ, ਲਿਆ ਚਾਹ, ਮੈਂ ਜਾਣਾ ਜਲਦੀ।
ਲੈ ਫੜ ਡੱਫਲਾ, ਸਾਰਾ ਦਿਨ ਚਾਹ ਚਾਹ ਚਾਹ, ਹੋਰ ਕੋਈ ਕੰਮ ਨਹੀਂ ਤੈਨੂੰ?
ਓਏ ਚਾਹ ਹੀ ਮੰਗੀ ਆ ਮੈਂ, ਹੈਂ? ਕੀ ਫਾਹਾ ਆ ਗਿਆ ਤੈਨੂੰ?
ਬਾਹਲੇ ਸਿਲਸਿਲੇ ਜਿਹੇ ਹੋਏ ਪਏ ਤੇ ਸਾਰਾ ਕੱਪੜ ਖਾਨਾ। ਪਰ ਲਾ ਕੇ ਇਹਨਾਂ ਨੂੰ ਸੁੱਕਣੇ, ਜਿਹੜੇ ਮਸ਼ੀਨ ਚ ਨੇ ਉਹ ਵੀ ਕੱਢ ਲਿਆਉਂਗੀ, ਰਹਿ ਜਾਣਗੇ ਭਾਂਡੇ। ਜੇ ਉਹਨੇ ਮਾਂਜੇ ਤੇ ਤਾਂ ਵੀ ਠੀਕ ਹੈ, ਜੇ ਨਾ ਮਾਂਜੇ ਆਪ ਮਾਂਜ ਦੂੰਗੀ, ਹੋਰ ਕੀ ਹੈ।
ਪਿਆਰ ਨਾਲ ਹੀ ਬੋਲ ਸਕਦੀ ਤੂੰ?
ਅੱਛਾ, ਹੁਣ ਤੈਨੂੰ ਬੜਾ ਪਿਆਰ ਯਾਦ ਆਉਂਦਾ ਨਾ, ਮੇਰੇ ਵਾਰੀ ਤੂੰ ਮਰਿਆ ਹੁੰਨਾ ਉਦੋਂ।
ਲੈ ਦੇਖ ਲੈ, ਭਲਾਂ ਦੀ ਜਦੋਂ ਬਾਜ ਐਡੀ ਕੋਠੇ ਤੇ ਆਣ ਲੱਗ ਰਹੀ ਹੈਗੀ, ਗੁਆਂਢੀਆਂ ਨੂੰ ਨਹੀਂ ਸੁਣਦਾ ਹੋਊਗਾ?
ਕਿਉਂ ਕਹਿੰਦੀ ਮਰਿਆ ਹੁੰਨਾ? ਇਹ ਤੂੰ ਕੀ ਗੱਲਾਂ ਕਰੀ ਜਾਨੀ ਹੈਗੀ?
ਨਾ ਕਰਾਂ ਨਾ ਹੋਰ, ਮਾੜੀ ਮੋਟੀ ਆਪ ਤੋਂ ਸ਼ਰਮ ਮੰਨ ਲਾ। ਆ ਗਵਾਂਢੀਆਂ ਦੇ ਦੇਖ ਲਾ, ਸਾਲ ਹੋਇਆ ਸੀ ਹੈ, ਆਉਂਦੇ ਸਾਲ ਨੂੰ ਲੋਹੜੀ ਵੀ ਮਨਾ ਲਈ ਉਹਨਾਂ ਨੇ।
ਜੇ ਜਵਾਕ ਹੁੰਦਾ ਨਹੀਂ ਭਲਾ ਇਹਦੇ ਕੀ ਸਾਰੇ ਦੀ ਗੱਲ ਹੈਗੀ, ਕਿਹਦਾ ਲਿਆ ਦੇ ਫੜ ਕੇ। ਜੇ ਮੂਹਰੇ ਕੁਛ ਬੋਲਦਾ ਨਹੀਂ ਹੈਗਾ, ਇਹਦਾ ਮਤਲਬ ਇਹ ਥੋੜੀ ਬੰਦੇ ਨੂੰ ਮਾਰਨ ਵਾਲਾ ਕਰੀ ਰੱਖੋ।
ਓਏ ਇਹ ਤਾਂ ਕੁਦਰਤ ਦੇ ਹੱਥ ਵਿੱਚ ਐ, ਕੁਦਰਤ ਦੇ ਹੱਥ ਵਿੱਚ ਐ। ਹੈਂ? ਆ ਦੂਸਰੇ ਗਵਾਂਢੀਆਂ ਦੇਖ ਲੈ, ਬੁੱਢੇ ਹੋ ਚੱਲੇ ਨੇਗੇ, ਹੁਣ ਤੱਕ ਨਹੀਂ ਕੋਈ ਕੁਦਰਤ ਨੇ ਉਹ ਕੀਤਾ, ਹੈਂ?
ਹਾਂ, ਫੇਰ ਤੂੰ ਉਹਨਾਂ ਦੀ ਰੀਸ ਕਰ ਲੈ ਨਾ, ਤੂੰ ਵੀ ਉਹਨਾਂ ਵਾਲੀ ਭਾਲਦਾ ਫਿਰ।
ਜਾਨ ਲੈਣ ਵਾਲੀ ਕਰ ਰੱਖੀ ਹੈ ਵਿਚਾਰੇ ਦੀ। ਨਾਲੇ ਕਹਿੰਦੇ ਜਿਹੜੇ ਜੀ ਨੇ ਆਉਣਾ ਹੁੰਦਾ ਉਹ ਤਾਂ ਹਰ ਹੀਲੇ ਆ ਹੀ ਜਾਂਦਾ ਗਾ। ਜਿਹੜਾ ਕੁਛ ਆਪਣੇ ਕਰਮ 'ਚ ਲਿਖਿਆ ਉਹੀ ਹੋਣਾ। ਕਿੰਨੀ ਜ਼ੋਰ ਲਾ ਲਈ ਆਪਾਂ ਤਾਂ ਚਾਹੇ ਦੀ, ਐਂ ਜਵਾਕ ਥੋੜਾ ਹੁੰਦੇ ਨੇਗੇ।
ਕੁਦਰਤ ਦੀ ਨਹੀਂ, ਇਹ ਸਭ ਤੇਰੀਆਂ ਕਮੀਆਂ ਨੇ।
ਉਹ ਬੰਦਿਆਂ ਦੀਆਂ ਕੋਈ ਕਮੀਆਂ ਨਹੀਂ ਹੁੰਦੀਆਂ, ਜਨਾਨੀਆਂ ਵਿੱਚ ਵੀ ਕਮੀਆਂ ਹੋ ਸਕਦੀਆਂ ਨੇਗੀਆਂ।
ਅੱਛਾ?
ਹੈਂ? ਹਾਂ।
ਮੇਰੇ 'ਚ ਤਾਂ ਕੋਈ ਕਮੀ ਨਹੀਂ ਹੈਗੀ।
ਕਿਉਂ ਕਮੀ ਨਹੀਂ ਹੈਗੀ?
ਅੰਨਿਆਂ ਨੂੰ ਵੀ ਦੀਂਦਾ ਆ ਤੇਰੇ ਲੱਛਣ। ਕਰਦਾ ਕੀ ਤੂੰ?
ਲੱਛਣ?
ਜਾਨਾ ਇੱਥੇ ਚਾਹ ਪੀਣਾ, ਆਥਣ ਤੜਕੇ ਰੋਟੀਆਂ ਡੱਫ ਕੇ ਖੇਤ ਬਹਿ ਜਾਨਾ।
ਉਹ ਤੂੰ ਤਾਂ ਹੁਣ ਐਂ ਕਹਿ ਰਹੀ ਮੇਰੇ ਸਰਾਣੇ ਬੈਠੇ ਰਹੇ, ਕੰਮ ਨਹੀਂ ਕਰਨਾ, ਰੋਟੀ ਨਹੀਂ ਖਾਣੀ।
ਮੇਰੇ ਸਰਾਣੇ ਤੂੰ ਬੈਠੇ ਹੀ ਕਿੱਦੇ ਐ?
ਬੈਠੀ ਕਿੱਦੇ ਐ? ਆਹੋ, 5 ਸਾਲ ਹੋ ਗਏ, ਹੋਰ ਕਿੱਧਰ ਬੈਠੀ ਕਿੱਧਰ ਐ ਕਹਿੰਦੀ।
ਅੱਛਾ, 5 ਸਾਲਾਂ ਚ ਆਇਆ ਤਾਂ ਦੱਸੀ ਮੈਨੂੰ ਕਿੱਦੇ ਕੁ ਮੇਰਾ ਹਾਲ ਚਾਲ ਪੁੱਛਿਆ ਤੂੰ? ਕਦੇ ਮੈਨੂੰ ਬਾਜ਼ਾਰ ਲੈ ਕੇ ਗਿਆ? ਕਦੇ ਐ ਪੁੱਛਿਆ ਕਿ ਤੈਨੂੰ ਕੋਈ ਚੀਜ਼ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਵੀ ਕੋਈ ਘਾਟ ਵਾਧ ਆ? ਕਦੇ ਵੀ ਜਦੇ ਵੀ ਆਵਾਜ਼ ਮਾਰੀ, ਚਾਹ ਫੜਾ ਜਾ, ਰੋਟੀ ਫੜਾ ਜਾ, ਅੱਜ ਆਏ ਆ, ਅੱਜ ਆਏ ਆ। ਹੋਰਾਂ ਦੀ ਤੈਨੂੰ ਬਥੇਰੀ ਫਿਕਰ ਰਹਿੰਦੀ ਹੈ। ਮੈਨੂੰ ਤਾਂ ਲੱਗਦਾ ਤੂੰ ਮੇਰੇ ਨਾਲ ਨਹੀਂ ਵਿਆਹਿਆ, ਕਿਸੇ ਹੋਰ ਨਾਲ ਹੀ ਵਿਆਹਿਆ ਹੋਇਆ।
ਓਏ ਕਿਹਦੇ ਨਾਲ ਵਿਆਹਿਆ ਹੋਇਆ ਏ? ਜਮਾਂ ਮਰੀ ਜਾਂਦੀ ਐ, ਹੈਂ? ਹੋਰ ਤੇਰਾ ਪਿਓ ਲੈ ਕੇ ਜਾਣਾ ਤੈਨੂੰ? ਦੱਸ।
ਹਾਂ, ਗੱਲ ਫਿਰ ਮੁੜ ਕੇ ਮੇਰੇ ਪਿਓ
ਆ ਕੱਪੜੇ ਲੀੜੇ ਤੇਰਾ ਬੁੜਾ ਲਿਆ ਕੇ ਦਿੰਦਾ ਤੈਨੂੰ?
ਮੇਰੇ ਕੱਪੜਿਆਂ ਨਾਲ ਸਰ ਜੂਗਾ?
ਤੂੰ ਬਾਹਲੀ ਜਵਾ ਨਾ ਮਾਰ, ਤੂੰ ਕੰਮ ਕਰ ਲੈ ਜਾ ਕੇ। ਰੋਟੀ ਬੰਨ੍ਹ ਦੇ, ਮੈਂ ਜਾਣਾਗਾ ਕੰਮ ਤੇ।
ਹਾਂ, ਹੋਰ ਕੋਈ ਕੰਮ ਨਹੀਂ?
ਤੇਰੇ ਨਾਲ ਨਹੀਂ ਬੋਲ ਹੁੰਦਾ ਕੋਈ।
ਅੰਨ ਪਾੜ ਲਿਆ ਔਰ ਜਾ ਕੇ ਬਹਿ ਗਿਆ ਖੇਤ। ਫੇਰੇ ਵੀ ਖੇਤ ਨਾਲ ਹੀ ਲੈ ਲੈਣੇ ਸੀਗੇ।
ਓਏ ਤੂੰ ਰੋਟੀ ਬੰਨ੍ਹ ਦੇ, ਤੂੰ ਮੈਥੋਂ ਹੋਰ ਨਾ ਜਾਬਾਂ ਪੜਵਾ ਲਈ। ਦੱਸ, ਜਿਹੜਾ ਮੂੰਹ ਦੇ ਵਿੱਚ ਆ ਜਾਂਦਾ ਉਹੀ ਬੋਲੀ ਜਾਂਦੀ ਹੈ। ਓਏ ਕੁਦਰਤ ਦੇ ਹੱਥ ਵਿੱਚ ਆ ਸਾਰਾ, ਹੈ। ਜਦੋਂ ਕੁਦਰਤ ਭਾਗ ਲਾਉਂਦੀ ਹੈਗੀ ਤੇ ਗੱਲਾਂ ਕਰੀ ਜਾਂਦੀ ਹੈਗੀ ਸੋਡਲ ਜੀ, ਸਾਰਾ ਮੂਡ ਖਰਾਬ ਕਰ ਦਿੰਦੀ ਹੈ।
ਹਾਂ ਹਾਂ, ਕੋਈ ਚੱਕਰ ਨਹੀਂ, ਆ ਜਾਊਂਗਾ। ਕੱਲ ਤੱਕ ਦੇਖਦੇ ਹਾਂ, ਕੱਲ ਨੂੰ ਵਗ ਚੱਲਾਂਗੇ ਆਪਾਂ। ਉਹ ਬਸ ਘਰੇ ਕੰਮ ਹੀ ਨਿਬੜਦੇ ਹੈਗੇ। ਹਾਂ, ਕੋਈ ਨਾ, ਵਗ ਚੱਲਾਂਗੇ ਜ਼ਰੂਰ, ਜੇ ਤੈਨੂੰ ਹਾਂ ਕਹਿ ਦਿੱਤੀ ਤਾਂ ਹਾਂ ਹੈ। ਹਾਂ ਹਾਂ, ਠੀਕ ਹੈ, ਚੱਲ ਮੈਂ ਕਰਦਾ ਫਿਰ।
ਲੈ ਚਾਹ ਪੀ।
ਰਾਜ ਕਿੱਥੇ ਭਾਬੀ?
ਇੱਥੇ ਹੋਣੀ ਘਰੇ।
ਅੱਛਾ, ਫਿਰ ਉਹ ਨਹੀਂ ਲੈ ਕੇ ਆਈ ਚਾਹ?
ਕਿਉਂ, ਜੇ ਮੈਂ ਲਿਆਂਦੀ, ਕੁਛ ਹੋ ਗਿਆ? ਮੈਂ ਕਿਹੜਾ ਇਹਦੇ ਵਿੱਚ ਕੁਛ ਮਿਕਸ ਕਰ ਲਈ?
ਨਾ ਨਾ ਭਾਬੀ, ਮੈਂ ਤਾਂ ਕੁਝ ਕਹੀ ਨਹੀਂ ਹੈਗਾ, ਮੈਂ ਤਾਂ ਵੈਸੇ ਹੀ ਗੱਲ ਕਰੀ ਹੈ।
ਅੱਛਾ, ਹੋਰ ਕਿਵੇਂ ਬਣੀ ਆ ਫਿਰ ਚਾਹ?
ਕੀ ਕਰੀ ਜਾਂਦੀ ਆ ਭਾਬੀ ਇਹ? ਗਵਾਂਢੀ ਦੇਖ ਲੈਣਗੇ ਸਾਹਮਣੇ, ਕੀ ਕਹਿਣਗੇ ਉਹ?
ਓਏ ਗਵਾਂਢੀਆਂ ਦਾ ਕੀ ਹੈ? ਇਹ ਕਿਹੜਾ ਆਪਸ ਵਿੱਚ ਇੱਕ ਦੂਜੇ ਨੂੰ ਏਦਾਂ ਬੁਲਾਉਂਦੇ ਨਹੀਂ ਹੋਣੇ। ਇਹ ਵੀ ਘਰ ਬਾਹਰ ਵਾਲੇ ਨੇ।
ਲੈ ਭਾਬੀ, ਮੇਰੀ ਗੱਲ ਸੁਣ, ਮੈਂ ਵਿਆਹਿਆ ਵਰਾਂ, ਮੇਰੇ ਘਰ ਵਾਲੀ ਹੈਗੀ ਹੈ, ਠੀਕ ਹੈ? ਜੇ ਉਹੀ ਗੱਲ ਉਹਦੇ ਤੱਕ ਗੱਲ ਵਗ ਗਈ ਨਾ, ਤਾਂ 100 ਗੱਲਾਂ ਬਣ ਜਾਂਦੀਆਂ ਨੇ।
ਵਿਆਹੀ ਵਰੀ ਤਾਂ ਮੈਂ ਵੀ ਆ। ਜੇ ਇਹੀ ਗੱਲ ਮੇਰੇ ਘਰ ਵਾਲੇ ਤੱਕ ਲੱਗੀ ਫੇਰ?
ਉਹ ਭਾਬੀ, ਮੈਨੂੰ ਪਤਾ ਹੈ ਸਾਰਾ, ਠੀਕ ਹੈ ਨਾ? ਤੂੰ ਤਾਂ ਬਾਈ ਨਾਲ ਲੜਦੀ ਰਹਿੰਦੀ ਹੈ, ਉਹ ਤੈਨੂੰ ਕੁਝ ਕਹਿੰਦਾ ਨਹੀਂ ਹੈਗਾ। ਮਾੜਾ ਮੋਟਾ ਤੁਸੀਂ ਪਿਆਰ ਨਾਲ ਰਿਹਾ ਕਰੋ।
ਆਹੋ, ਤੁਹਾਨੂੰ ਸਾਰਿਆਂ ਨੂੰ ਤਾਂ ਮੈਂ ਹੀ ਗਲਤ ਲੱਗਦੀ ਆ। ਤੈਨੂੰ ਵੀ ਆਈ ਹੈ ਕਿ ਮੈਂ ਹੀ ਤੇਰੇ ਬਾਈ ਨਾਲ ਲੜਦੀ ਆ।
ਲੈ ਭਾਬੀ, ਮੈਂ ਐ ਤਾਂ ਨਹੀਂ ਕਿਹਾ ਹੈਗਾ, ਮੈਂ ਤੈਨੂੰ ਵੈਸੇ ਕਿਹਾ ਹੈ।
ਹਾਂ, ਮੇਰੇ 'ਚ ਹੀ ਕਮੀਆਂ ਨੇ, ਤੇਰੇ ਭਰਾ 'ਚ ਕਾਹਨੂੰ ਨੇ?
ਲੈ ਭਾਬੀ, ਤੂੰ ਤਾਂ ਐ ਗੱਲ ਦਾ ਗੁੱਸਾ ਕਰ ਗਈ, ਮੈਂ ਥੋੜੀ ਕਿਹਾ ਜਿਵੇਂ ਤੂੰ ਸਮਝ ਲਿਆ। ਮੈਂ ਇਹੀ ਕਹਿਣਾ ਵੀ ਗਵਾਂਢੀ ਦੇਖ ਕੇ ਅਗਲੇ ਗਲਤ ਸਮਝਣ ਲੱਗ ਜਾਂਦੇ ਨੇ। ਦਿਓਰ ਭਾਬੀ ਦਾ ਰਿਸ਼ਤਾ ਬਹੁਤ ਵਧੀਆ ਰਿਸ਼ਤਾ ਹੁੰਦਾ ਹੈ, ਠੀਕ ਹੈ ਨਾ?
ਹਾਂ, ਤੇ ਫਿਰ ਮੈਂ ਕਿਹੜਾ ਕਹਿੰਦੀ ਆ ਮਾੜਾ ਹੁੰਦਾ। ਨਾਲੇ ਤੂੰ ਗੁਆਂਢੀਆਂ ਵੱਲ ਕਿਉਂ ਵੇਖਦਾ?
ਲੈ ਕੇ ਭਾਬੀ, ਗਵਾਂਢੀ ਹੈ ਕਿ ਨਹੀਂ? ਹੋਰ ਜੇ ਉਹਨਾਂ ਨੇ ਕੋਈ ਗੱਲ ਬਣਾ ਲਈ ਫਿਰ ਕੀ ਕਰੂੰਗਾ ਮੈਂ? ਨਾਲੇ ਮੇਰਾ ਘਰ ਉੱਜੜੂਗਾ, ਨਾਲੇ ਤੇਰਾ।
ਮੇਰੀ ਗੱਲ ਸੁਣ, ਉਹਨਾਂ ਦਾ ਤਾਂ ਕੰਮ ਇਹੀ ਹੈ ਕਿ ਗੱਲ ਬਣਾਉਣਾ।
ਉਹ ਭਾਬੀ, ਤੂੰ ਐ ਲਵੇ ਜੇ ਕਿਉਂ ਲੱਗੀ ਜਾਂਦੀ ਐ? ਮਾੜਾ ਮੋਟਾ ਦੂਰ ਹੋ ਕੇ ਬੈਠ। ਚਾਹ ਲੈ ਕੇ ਆਈ ਆਂ, ਚਾਹ ਪੀਣ ਲੱਗ ਰਿਹਾ ਮੈਂ।
ਨਾ ਫਿਰ ਮੈਂ ਕਿਹੜਾ ਹੱਥਾਂ ਨਾਲ ਕਰੰਟ ਲਾਈ ਫਿਰਦੀ ਆ ਕਿ ਤੈਨੂੰ ਲੱਗਦਾ ਆ ਉਹ।
ਕਰੰਟ ਲਾਈ ਪਰ।
ਇਹੀਆਂ ਜਿਹੀਆਂ ਗੱਲਾਂ ਨਹੀਂ ਕਰਿਆ ਕਰਦੇ ਭਾਬੀ, ਵਧੀਆ ਨਹੀਂ ਲੱਗਦੀਆਂ, ਠੀਕ ਹੈ ਨਾ? ਆਪਾਂ ਇੱਕ ਪਰਿਵਾਰ ਦੇ ਸਾਰੇ ਹਾਂ ਨਾ, ਇਕੱਠੀ ਫਿਰਨਾ ਹੁੰਦਾ ਸਾਰਿਆਂ ਨੇ।
ਤੇ ਮੈਂ ਕਿਹੜਾ ਕਹਿੰਦੀ ਆ ਕਿ ਆਪਾਂ ਅਲੱਗ ਪਰਿਵਾਰ ਦੇ ਆ, ਇੱਕ ਪਰਿਵਾਰ ਦੇ ਆ ਤਾਂ ਹੀ ਆ। ਚੱਲ ਜੇ ਤੂੰ ਨਹੀਂ ਤੇ ਫਿਰ ਜੇ ਕਿਤੇ ਬਾਹਰ ਹੋਇਆ ਫੇਰ?
ਉਹ ਭਾਬੀ ਕਿਉਂ ਇਹੀਆਂ ਜਿਹੀਆਂ ਗੱਲਾਂ ਕਿਉਂ ਕਰਦੀ ਐ?
ਫੇਰ ਚੰਗਾ ਰਹੇਗਾ।
ਹੈਂ, ਕਿਉਂ ਨੱਕ ਵਢਾਵੇਂਗੀ ਸਾਡਾ? ਚੰਗਾ ਭਲਾ ਤੈਨੂੰ ਪੇੜਾ ਸਾਰੀ ਕੁ ਚੀਜ਼ਾਂ ਮਿਲਣ ਲੱਗ ਰਹੀਆਂ, ਪਿਆਰ ਮਿਲਣ ਲੱਗ ਰਿਹਾ ਤੈਨੂੰ, ਜਿਹੜੀ ਚੀਜ਼ ਚਾਹੀਦੀ ਤੈਨੂੰ ਉਹ ਮਿਲਣ ਲੱਗ ਰਹੀ ਹੈ।
ਅੱਛਾ।
ਹਾਂ, ਸਾਡੇ ਖਾਨਦਾਨ 'ਚ ਤਾਂ ਇਹੋ ਜਿਹਾ ਕੋਈ ਬੰਦਾ ਆਇਆ ਨਹੀਂ ਹੈਗਾ ਜਾਂ ਇਹ ਘਰ ਵਾਲੀ ਨਹੀਂ ਆਈ ਹੈਗੀ ਕੋਈ।
ਆਹੋ, ਤੇਰੀ ਤੇਰੇ ਨਾਲ ਸਹੀ ਹੈ ਨਾ, ਤੂੰ ਆਪਦੀ ਨਾਲ ਸਹੀ ਹੈ, ਤੈਨੂੰ ਤਾਂ ਲੱਗਦਾ। ਕਦੇ ਮੇਰੀ ਜਗ੍ਹਾ ਤੇ ਰੱਖ ਕੇ ਵੇਖੋ ਆਪਦੇ ਆਪ ਨੂੰ, ਫੇਰ ਪਤਾ ਲੱਗੂ।
ਉਹ ਭਾਬੀ, ਜੇ ਆਪਾਂ ਆਪ ਸਹੀ ਹੋਵਾਂਗੇ ਨਾ ਤਾਂ ਦੂਜਾ ਸਾਹਮਣੇ ਵਾਲਾ ਬੰਦਾ ਆਪਦੇ ਆਪ ਸਹੀ ਹੋਊਗਾ, ਠੀਕ ਹੈ? ਤੂੰ ਉਹਦੇ ਨਾਲ ਪਿਆਰ ਨਾਲ ਰਹਿ, ਆਪ ਹੀ ਨਹੀਂ ਪਿਆਰ ਨਾਲ ਰਹੂਗਾ ਉਹ।
ਬਥੇਰੇ ਸਾਲ ਰਹੀ ਹਾਂ, 5 ਸਾਲ ਹੋ ਗਏ ਪਿਆਰ ਨਾਲ ਹੀ ਰਹਿ ਕੇ ਦੇਖਿਆ, ਅੱਜ ਤੱਕ ਤਾਂ ਕੁਝ ਬਣਿਆ ਨਹੀਂ। ਲੋਕ ਵੀ ਮਿਹਣੇ ਮਾਰਦੇ ਨੇ ਹੁਣ ਤਾਂ ਗਲੀ 'ਚ ਲੰਘਦੇ ਵੀ ਹਰਾਮ ਹੋ।
ਉਹ ਲੋਕਾਂ ਦੀ ਸੁਣੀ ਦੀ ਨਹੀਂ ਹੁੰਦੀ ਕਿ, ਠੀਕ ਹੈ? ਲੋਕ ਤਾਂ ਕਹਿਣਗੇ ਹੀ, ਆਪਦੀ ਆਪ ਸਹੀ ਰਹਿਣ ਦੇ।
ਬਸ ਫਿਰ ਲੋਕ ਤਾਂ ਕਹਿਣਗੇ ਹੀ, ਇਹੀ ਮੈਂ ਕਹਿੰਦੀ ਆ ਕਿ ਤੂੰ ਕਿਉਂ ਲੋਕਾਂ ਦੀਆਂ ਸੁਣਦਾ।
ਉਹ ਕੋਈ ਨਾ ਭਾਬੀ, ਤੂੰ ਇਹ ਜਿਹੀਆਂ ਗੱਲਾਂ ਨਾ ਕਰ, ਪਤਾ ਨਹੀਂ ਤੇਰੇ ਦਿਮਾਗ 'ਚ ਇਹ ਜਿਹੀਆਂ ਗੱਲਾਂ ਲਿਆਉਂਦਾ ਕੌਣ ਹੈ ਜਾਂ ਆਉਂਦੀਆਂ ਕਿੱਥੋਂ ਨੇ ਜਿਹੜੀਆਂ ਤੈਨੂੰ ਐਂ ਬੋਲਦੀਆਂ ਤੂੰ।
ਲੈ ਆਉਣੀ ਹੈ ਕਿੱਥੋਂ, ਤੂੰ ਕਿਹੜਾ ਨਿਆਣਾ ਕਿ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਜਾਂ ਮੈਨੂੰ ਸਮਝਾਉਣੀ ਪਊ।
ਤਾਂ ਬਾਰ ਬਾਰ ਆ ਫੜ ਜਾ, ਮੈਂ ਤਾਂ ਜਾਨਾ।
ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ ਕਦੇ ਤਾਂ ਹਾਂ ਕਰੇਗਾ ਹੀ। ਇਹ ਮੇਰੀ ਵੀ ਜਿੱਦ ਆ, ਤੇਰੇ ਮੂੰਹੋਂ ਹੀ ਕਹਾਉਂਗੀ ਜੋ ਮੈਂ ਕਹਿਣਾ ਚਾਹੁੰਦੀ ਹਾਂ। ਜੇ ਨਾ ਕਹਾਇਆ ਨਾ ਤਾਂ ਮੈਂ ਵੀ ਤੇਰੀ ਭਾਬੀ ਨਹੀਂ ਲੱਗਦੀ ਫਿਰ।
ਓਹੋ, ਕਿਵੇਂ ਕੋਈ ਹਲਕੀ ਕੁੱਤੀ ਪੈ ਗਈ ਮਾਂਗਰ ਤੇਰੇ, ਕਿਵੇਂ ਆਉਂਦਾਗਾ? ਕੀ ਹੋ ਗਿਆ ਜੀ?
ਕੁਛ ਨਹੀਂ ਹੋਇਆ ਹੈਗਾ।
ਇੱਥੇ ਜੇ ਹੋਲਾ, ਇੱਥੇ ਸਾਹਮਣੇ ਹੋ ਕੇ ਗੱਲ ਕਰ ਲੈ। ਕੀ ਹੋ ਗਿਆ?
ਕੁਛ ਨਹੀਂ ਹੋਇਆ।
ਲੱਗਦਾ ਤਾਂ ਬਾਹਲਾ ਕੁਛ ਹੋਇਆ।
ਨਾ ਨਾ, ਮੈਂ ਮਾੜਾ ਜਿਹਾ ਖੇਤ ਜਾ ਕੇ ਆਂਦੀ, ਫੋਨ ਆਇਆ ਸੀ ਕਿਸੇ ਮੁੰਡੇ ਦਾ। ਉਹ ਛੇਤੀ।
ਫਿਰ ਇੰਨਾ ਉੱਡਣ ਦੀ ਕੀ ਲੋੜ ਹੈਗੀ? ਕਿ ਪਾਣੀ ਪਾਣੀ ਆ ਗਿਆ ਖੇਤਾਂ 'ਚ, ਨੱਕਾ ਟੁੱਟ ਗਿਆ ਕੋਈ?
ਮੈਂ ਕਿੱਥੇ ਗਿਆ ਤੈਨੂੰ ਵੀ ਨੱਕਾ ਟੁੱਟ ਗਿਆ।
ਬਸ ਰਹਿਣ ਦੇ ਮਸਕਰੀਆਂ ਜਿਹੀ ਮਾਰਨ ਨੂੰ।
ਕੀ ਹੋ ਗਿਆ? ਉਹ ਮੈਂ ਤਾਂ ਖੇਤ ਜਾ ਕੇ ਆਣਾ ਸੱਚੀ, ਉਹ ਫੋਨ ਆਇਆ ਤੇ ਮੁੰਡੇ ਦਾ, ਕਹਿੰਦਾ ਛੇਤੀ ਆ ਜਾ।
ਉਹ ਤਾਂ ਨੀ ਕੋਈ ਖੇਤ 'ਚ ਸੱਦ ਰੱਖੀ ਜਿਹੜਾ ਭੱਜਿਆ ਭੱਜਿਆ ਜਾਂਦਾ।
ਅੱਛਾ ਜੀ, ਅੱਛਾ ਤੇਰੇ ਹੁੰਦੇ ਮੈਂ ਕੋਈ ਹੋਰ ਸੱਦੂਗਾ?
ਹਾਂ
ਬਾਹਲਾ ਤੈਨੂੰ ਤਾਂ ਯਾਰ ਬਾਹਲੀ ਉਹ ਕਰਦੇ ਹੋ ਨਾ, ਇੰਨੇ ਚਾਵਾਂ ਨਾਲ ਤੈਨੂੰ ਮੈਂ ਲੈ ਕੇ ਆਇਆ, ਹਜੇ ਮੈਂ ਕਿਸੇ ਹੋਰ ਨੂੰ ਦੇਖੂੰਗਾ।
ਬਸ ਕਰ। ਆਹ
ਉਹੀ ਗੱਲ। ਕੀ ਕਰ ਰਹੀ ਸੀ, ਕੰਮ ਕਰ ਲੈ?
ਹਾਂ ਕਰ ਲੈ।
ਅੱਛਾ ਚਲੋ, ਐਂ ਕਰਿਆ ਸੀ ਮੈਂ ਨਹਾ ਕੇ ਮਾੜਾ ਜਿਹਾ ਨਾ, ਇੱਕ ਤਾਂ ਉਹ ਲੈ ਰਹੀ ਜਾ ਕੇ ਨਾ ਮੁੰਡੇ ਨਾਲ, ਉਹ ਖੇਤ ਕੋਈ ਦਵਾਈ ਦਵੂਈ ਲੈ ਕੇ ਆਣੀ ਹੋਣੀ।
ਕਿਉਂ?
ਹਾਂ, ਕੋਈ ਹੋਣਾ ਕੰਮ ਉਹਨੂੰ।
ਦਵਾਈ ਕਾਦੀ ਖੇਤ ਵਾਲੀ ਚ?
ਜ਼ਹਿਰ ਲਿਆਵਾਂ?
ਲਿਆ ਪੀ ਲਈ।
ਹੈਂ, ਇਕੱਠੀ ਪੀ ਲਾਂਗੇ ਦੋਨੇ।
ਆਹੋ, ਮੈਂ ਤਾਂ ਕੋਈ ਪੀਂਦੀ ਨਹੀਂ ਹੈਗੀ, ਮੈਂ ਤਾਂ ਕੋਈ ਪੀਂਦੀ ਨਹੀਂ ਹੈਗੀ।
ਹੈਂ? ਅੱਛਾ,
ਇੱਧਰ ਕੀ ਸੀਗਾ ਐਵੇਂ ਉੱਡੇ ਉੱਡੇ ਜਾਇਆ?
ਕੁਛ ਨਹੀਂ, ਫੋਨ ਤੇ ਗੱਲ ਕਰਨ ਲੱਗ ਰਿਹਾ ਸੀ ਬਸ ਮੈਂ। ਉੱਥੋਂ ਕੀ ਹੋਇਆ, ਐਂ ਦੇਖਣ ਲੱਗ ਰਿਹਾ ਕੋਈ ਨਿਉਣ ਨੂਣ ਨਿਕਲ ਰਿਹਾ ਹੋਵੇ ਉਧਰ। ਹੈ
ਡਰ ਲੱਗਦਾ, ਮੈਂ ਵੀ ਉਧਰ ਰਹਿਣੀ ਆ ਜ਼ਿਆਦਾਤਰ।
ਅੱਛਾ ਜੀ।
ਹੋਰ ਮੰਮੀ ਨਾਲ ਗੱਲ ਕਰਦੇ ਤਾਂ ਵੀ ਉਧਰ ਹੀ ਵਗ ਜਾਣੀ ਹੈਗੀ, ਕਿਤੇ ਮੈਂ ਕੋਈ ਬੈਠਾ ਹੋਵੇ ਨਾਗ ਨੂਗ।
ਠੀਕ ਹੈ। ਅੱਛਾ ਜੀ।
ਕੋਈ ਨਾਗਣ। ਮੈਨੂੰ ਨਾ ਗੁਆਂਢਣ ਤੇ ਸ਼ੱਕ ਰਹਿੰਦੀ ਆ ਉਧਰ ਨਾ, ਉਧਰ ਉਹ ਆਗੋ ਬਾਗਲ ਜਿਹੇ ਚ ਕੱਖ ਪਾਉਣ ਆਉਂਦੀ ਆ, ਮੈਂ ਤੈਨੂੰ ਤਾਂ ਦੇਖ ਰਹੀ ਆ ਉਧਰ ਬਾਰ-ਬਾਰ।
ਬਾਹਲਾ ਉਹ ਕਰਦੀ ਆ ਬਾਹਲਾ। ਉਹ ਉਹਦੀ ਗਵਾਂਢਣ ਦੀ ਉਮਰ ਦੇਖ, ਨਾਲੇ ਮੇਰੀ ਉਮਰ ਦੇਖ, ਨਾਲੇ ਆਪਣੀ ਦੇਖ। ਉਹ ਹੀ ਪਾਗਲਾਂ ਵਾਂਗੂ ਹੋ ਰੇ, ਤੂੰ ਮੇਰੇ ਤੇ ਸ਼ੱਕ ਕਰਦੀ ਐ?
ਆਹੋ, ਸ਼ੱਕ ਹੁੰਦਾ, ਠਰਕੀ ਬਾਲਾ ਤੂੰ ਤਾਂ ਹੁੰਦਾਗਾ।
ਸ਼ੱਕ ਕਰਨ ਵਾਲਾ ਜੀਤਾ ਤਾਂ ਬਣਿਆ ਨੀ ਹੈਗਾ।
ਸਿਰੇ ਦਾ ਲੁੱਚਾਂਗਾ, ਬਸ ਰਹਿਣ ਦੇ। ਚੱਲ ਦੋ ਆਪ ਦਾ।
ਆਪਦੇ ਘਰ ਨੂੰ ਐ ਕਿਹਾ ਕਰਦੇ ਵੀ ਤੂੰ ਲੁੱਚਾ ਐ, ਤੂੰ ਠਰਕੀ ਐ। ਹੈਂ?
ਜੇ ਘਰ ਵਾਲਾ ਹੁੰਦਾ ਫੇਰ ਕਾਹਨੂੰ ਐ ਬੋਲਦੀ, ਤੂੰ ਤਾਂ ਆਸ਼ਿਕ ਆ ਮੇਰਾ। ਮੈਨੂੰ ਤਾਂ ਘਰ ਵਾਲਾ ਤਾਂ ਕਦੇ ਲੱਗੇ ਹੀ ਨਹੀਂ।
ਅੱਛਾ, ਚੱਲ ਚੰਗਾ ਹੋ ਜਾ। ਅੱਛਾ ਜੀ।
ਸੁੱਟ ਕੇ ਆਵਾਂ ਕੂੜਾ ਨਾ। ਹੁਣ ਤਾਂ ਮੈਂ ਸੋਚਦੀ ਆ ਕੰਮ ਤਾਂ ਕਰ ਲਈ, ਕਿਉਂ ਨਾ ਮੈਂ ਅੱਜ ਆਹ ਗੁਆਂਢੀਆਂ ਦੇ ਪਤਾ ਸਤਾ ਲਿਆਵਾਂ। ਅੱਜ ਕਈ ਦਿਨ ਹੋ ਗਏ ਜਾਇਆ ਨਹੀਂ ਗਿਆ, ਮੇਰੇ ਤਾਂ ਢਿੱਡ 'ਚ ਗੋਲਾ ਜਿਹਾ ਬਣਿਆ ਪਿਆ। ਜੈ ਖਾਣੇ ਤੇ ਜਮੀ ਨਹੀਂ ਵਿੜਕ ਆਉਂਦੀ ਹੈਗੀ ਕਿਸੇ ਗੱਲਬਾਤ ਦੀ। ਬਾਹਲੇ ਦਿਨ ਹੋ ਗਏ ਤੀਗੇ। ਚੱਲ ਦੇਖਦੀ ਆ ਭਲਾ ਅੱਜ ਜਾ। ਨੀ ਬਣ ਕਰੀਆਂ ਲੈ, ਮੈਨੂੰ ਲੱਗਦਾ ਉਹ ਫਿਰਦੀ ਆ।
ਹੋਰ ਤਾਂ ਸਭ ਠੀਕ ਆ ਮੰਮੀ।
ਨੀ ਕਿਵੇਂ ਆ ਭੈਣੇ?
ਚਲੋ ਫਿਰ ਕਰਦੇ ਹਾਂ। ਹਾਂ ਠੀਕ ਆ ਭੈਣੇ, ਹੋਰ ਦੱਸ ਤੂੰ।
ਵਧੀਆ, ਠੀਕ ਆ ਮੈਂ ਤਾਂ। ਕਿਹਦਾ ਫੋਨ ਆ ਰਿਹਾ ਤੀ ਕੁੜੇ?
ਉਹ ਮੇਰੀ ਮੰਮੀ ਦਾ ਸੀਗਾ।
ਅੱਛਾ ਅੱਛਾ ਅੱਛਾ, ਤੇ ਕਿਵੇਂ ਤੂੰ ਵੀ ਮੈਨੂੰ ਡਾਉਣ ਜੀ ਦਿਸੀ ਜਾਨੀ ਅੱਜ?
ਹਾਂ, ਬੜੇ ਦਿਨ ਹੋ ਗਏ ਨਾ ਗੱਲ ਨਹੀਂ ਹੋਈ ਸੀ। ਨਾ ਠੀਕ ਆ ਮੈਂ, ਉਹੀ ਲੱਗਦਾ ਬੜੇ ਚਿਰਾਂ ਬਾਅਦ ਗੇੜਾ ਮਾਰਿਆ, ਕਿੱਧਰ ਰਹਿੰਦੀ ਆ?
ਨਹੀਂ ਬਸ ਕੰਮ ਧੰਦਿਆਂ 'ਚ ਬੜੀ ਟਾਈਮ ਹੀ ਨਹੀਂ ਲੱਗਦਾ। ਉਹ ਵੀ ਅੱਜ ਮਹਾ ਕੰਮ ਸੰਦੇਹਾ ਨਿਬੜ ਕੇ ਮੈਂ ਕਿਹਾ ਚੱਲ ਜਾਇਆ ਮੈਂ ਵੀ ਬਿੰਦ ਝੱਟ ਢਿੱਡ ਹੌਲਾ ਕਰ ਆਉਂਗੀ।
ਅੱਛਾ।
ਉਹੀ ਗੱਲ ਆ, ਦੁੱਖ ਸੁੱਖ ਤਾਂ ਉਧਰ ਉਧਰ ਹੀ ਬਣਿਆ ਆਇਆ।
ਉਹ ਤਾਂ ਬਣਿਆ, ਉਹ ਵੀ ਜ਼ਰੂਰੀ ਆ, ਨਹੀਂ ਤਾਂ ਆਫਰ ਜਾਂਦਾ।
ਹਾਂ, ਹੋਰ ਇਹ ਤਾਂ ਗੱਲ ਹੈਗੀ ਆ ਤੇਰੀ। ਤੇ ਹੋਰ ਸੁਣਾ, ਹੋਰ ਵਧੀਆ?
ਵਧੀਆ, ਤੂੰ ਦੱਸ।
ਅੱਛਾ, ਹੋਰ ਤੇਰੇ ਵਾਲੀ ਦਰਾਣੀ ਦਾ ਕੀ ਹਾਲ ਆ?
ਠੀਕ ਆ, ਉਹਨੂੰ ਕੀ ਹੋਣਾ, ਵਧੀਆ ਆ।
ਅੱਛਾ, ਮੈਂ ਸੁਣਿਆ 2 ਕੁ ਮਹੀਨੇ ਟਲ ਗਏ ਉਹਨੂੰ,
ਕਿਹਨੂੰ?
ਤੇਰੀ ਦਰਾਣੀ ਨੂੰ।
ਹਾਂ, ਨਹੀਂ ਤਾਂ ਤੈਨੂੰ ਕਿਹਨੇ ਕਿਹਾ?
ਲੈ ਕੁੜੇ, ਪਿੰਡ 'ਚ ਸਾਰੇ ਤਾਂ ਗੱਲ ਉੱਡੀ ਪਈ ਆ। ਜੇ ਤੂੰ ਇਹ ਗੱਲ ਲੁਕੋ ਕੇ ਰੱਖੇਂਗੀ ਫਿਰ ਇਹ ਕਿਹੜਾ ਲੁਕਿਆ ਰਹੂਗਾ ਭਾਈ, ਕਿਸੇ ਨਾ ਕਿਸੇ ਦਿਨ ਤਾਂ ਸਾਹਮਣੇ ਆਊਗਾ ਹੀ।
ਉਹ ਨਹੀਂ ਨਹੀਂ, ਤੈਨੂੰ ਕਿਤੇ ਗਲਤ ਫਹਿਮੀ ਹੋਈ ਹੋਣੀ। ਉਹਨੂੰ ਕਿੱਥੇ ਅਜੇ ਹੁਣ ਥੋੜੇ ਚਿਰ ਤਾਂ ਹਜੇ ਵਿਆਹ ਨੂੰ ਹੋਇਆ।
ਐਵੇਂ ਥੋੜਾ ਚਿਰ ਹੋਇਆ ਵਿਆਹ ਨੂੰ। ਲੈ ਹੁਣ ਮੈਨੂੰ ਪਤਾ ਹੀ ਆ, ਹੁਣ ਤਾਂ ਅੱਜ ਕੱਲ ਤਾਂ ਆਉਂਦੀਆਂ ਨੂੰ ਵੀ ਦਿਨ ਟਲ ਜਾਣੇ ਆ। ਗੱਲ ਕਰ, ਤੇਰੀ ਕਿਸਮਤ 'ਚ ਨਹੀਂ ਲਿਖਿਆ ਰੱਬ ਨੇ ਕੁਛ।
ਉਹ ਏਦਾਂ ਦੀ ਕੋਈ ਗੱਲ ਨਹੀਂ ਆ, ਹਜੇ ਸਾਨੂੰ ਲੋੜ ਹੀ ਨਹੀਂ ਹੈਗੀ, ਜੇ ਲੋੜ ਹੋਈ ਹੋ ਜਾਊਗਾ।
ਹਾਂ। ਹੂੰ। ਲੈ ਲੋੜ ਨਹੀਂ ਹੈਗੀ ਕਹਿੰਦੀ, ਹੋਰ ਕਦੋਂ ਲੋੜ ਹੋਊਗੀ ਤੈਨੂੰ? ਇੰਨਾ ਚਿਰ ਹੋ ਗਿਆ ਵਿਆਹ ਕੇ ਆਈ ਨੂੰ ਕੁੜੇ, ਹੁਣ ਤਾਂ ਕੋਈ ਖੁਸ਼ਖਬਰੀ ਦੇ ਦੇ ਆਂਢ ਗੁਆਂਢ 'ਚ।
ਕੋਈ ਗੱਲ ਨਹੀਂ, ਹਜੇ ਆਪਦਾ ਆਪ ਤਾਂ ਸਾਂਭ ਲਈਏ, ਆਹ ਮਾੜੀ ਜਿਹੀ ਕਬੀਲਦਾਰੀ ਜੀ ਸੈੱਟ ਕਰ ਲਈਏ, ਫੇਰ ਦੇਖਦੇ ਆ।
ਅੱਛਾ ਅੱਛਾ, ਚੱਲ ਹੋਰ
ਹੂੰ, ਹੋਰ ਵਧੀਆ ਆ।
ਫਿਰ ਅੰਦਰ ਹੀ ਆ ਕਿ ਜਾ ਰਹੀ ਆ?
ਅੰਦਰ ਹੀ ਆ।
ਅੱਛਾ।
ਕੰਮ ਜੇ ਲੱਗ ਰਹੀ ਹੈ ਕਰਨਾ।
ਅੱਛਾ ਅੱਛਾ।
ਹਾਂ, ਮੈਂ ਵੀ ਨਿਬੇੜ ਕੇ ਜੇ ਹਟੀ ਸੀ ਥੋੜਾ ਜਿਹਾ ਹੁਣ। ਮੰਮੀ ਦਾ ਫੋਨ ਆ ਗਿਆ, ਮੈਂ ਚੱਲ ਗੱਲ ਕਰ ਲਾਂ।
ਅੱਛਾ।
ਫਿਰ ਵੀ ਤੈਨੂੰ ਕਿਸੇ ਨੇ ਤਾਂ ਕਿਹਾ ਹੀ ਹੋਣਾ।
ਲੈ ਕੁੜੇ, ਕਮਾਲ ਕਰਦੀ ਆ ਤੂੰ, ਸਾਰੇ ਪਿੰਡ 'ਚ ਗੱਲਾਂ, ਤੈਨੂੰ ਪਤਾ ਹੀ ਨਹੀਂ ਹੈਗਾ ਤੇਰੇ ਲਵੇ ਰਹਿੰਦੀ ਹੈਗੀ।
ਓਏ ਤੇ ਮੈਂ ਤੈਨੂੰ ਦੱਸਾਂ, ਆ ਕਿਤੇ ਗਵਾਂਢੀਆਂ ਦੀ ਨਾ ਆਰਡਰ ਹੀ ਹੋਵੇ, ਇਹਨਾਂ ਦੋਨਾਂ ਦੇ ਨਾਮ ਸੇਮ ਨੇ।
ਅੱਛਾ।
ਹਾਂ, ਉਹਦਾ ਨਾਂ ਵੀ ਇਹੀ ਹੈ ਜੋ ਇਹਦਾ ਨਾਮ ਆ।
ਫਿਰ ਉਹਦਾ ਕਹਿਤਾ ਹੋਣਾ ਕਿਸੇ ਨੇ।
ਹੋਰ ਮੈਂ ਤਾਂ ਹੀ ਕਹਿੰਨੀ ਆ ਕਿ ਜੇ ਇਹਨੂੰ ਕੁਛ ਹੁੰਦਾ ਮੈਨੂੰ ਪਤਾ ਨਾ ਲੱਗਦਾ।
ਹਾਂ, ਪਰ ਤੈਨੂੰ ਤਾਂ ਚੱਲ ਪਹਿਲਾਂ ਪਤਾ ਲੱਗਦਾ, ਹੋਰ ਤਾਂ ਕਿਸੇ ਨੂੰ ਪਤਾ ਲੱਗੇ ਨਾ ਲੱਗੇ।
ਆ ਬਹਿ ਜਾ, ਚਾਹ ਪੀ ਕੇ ਜਾਈ।
ਨਾ ਬਸ, ਚਾਹ ਤਾਂ ਨਹੀਂ ਮੈਂ ਪੀਂਦੀ ਹੈਗੀ। ਮੈਂ ਤਾਂ ਮਹਾ ਚੱਲ ਮਾੜਾ ਮੋਟਾ ਪਤਾ ਸਤਾ ਲਿਆ ਮੈਂ, ਇੰਨੇ ਨਾਲ ਹੀ ਢਿੱਡ ਹੌਲਾ ਹੋ ਜਾਂਦਾ ਆ। ਨਹੀਂ ਹੋਰ ਕੀ ਦੱਸਾਂ ਭੈਣੇ, ਮੇਰੇ ਤਾਂ ਮਾਂ ਦੇਖ ਲਾ ਇੰਨੀ ਬਿਮਾਰ ਹੋ ਰਹੀ ਸੀਗੀ, 2 ਦਿਨ ਹੋ ਗਏ ਪਤਾ ਲੈ ਕੇ ਆਈ ਸੀ।
ਅੱਛਾ।
ਹੁਣ ਮੇਰਾ ਭਾਈ ਫੇਰ ਨਹੀਂ ਹਟਦਾ, ਆ ਜਾ ਭੈਣੇ, ਆ ਜਾ ਭੈਣੇ, ਮਿਲ ਜਾ ਭੈਣੇ। ਭੈਣ ਭਾਈ ਦਾ ਤਾਂ ਤੈਨੂੰ ਪਤਾ ਮੋਹ ਹੀ ਬਾਹਲਾ ਹੁੰਦਾ ਹੈ।
ਉਹ ਤਾਂ ਹੁੰਦਾ ਹੈ।
ਮੇਰੀ ਭਰਜਾਈ ਤਾਂ ਮੇਰਾ ਬਾਹਲਾ ਹੀ ਕਰਦੀ ਆ ਗਈ ਦਾ, ਇੰਨਾ ਚਾਅ ਕਰਦੀ ਆ ਮੇਰਾ ਤਾਂ ਜਿੰਨਾ ਵੀ ਕਹਿ ਦੇ ਹੱਦੋਂ ਵੱਧ।
ਵਧੀਆ ਗੱਲ ਆ, ਕਰਨਾ ਚਾਹੀਦਾ ਵਾ, ਇਹ ਵੀ ਕੋਈ ਕਰਮਾਂ ਵਾਲੇ ਹੀ ਹੁੰਦੇ ਨੇ ਜਿਨ੍ਹਾਂ ਦੀ ਭਰਜਾਈਆਂ ਪੁੱਛਦੇ।
ਹੋਰ ਗਈ ਤਾਂ ਮਾਂ ਦਾ ਪਤਾ ਲੈਣ ਗਈ ਸੀਗੀ। ਗੱਲ ਕਰ, ਮੇਰੇ ਭਾਈ ਨੇ ਤਾਂ ਐਡਾ ਸੋਹਣਾ ਸੂਟ ਦਿੱਤਾ ਮੈਨੂੰ ਚੱਕਵਾਂ ਲੈ ਕੇ।
ਚੱਲ ਵਧੀਆ ਹੈ।
ਹੋਰ।
ਤੈਨੂੰ ਸੂਟ ਲੈਣਾ ਨਹੀਂ ਪਊਗਾ, ਨਹੀਂ ਤਾਂ ਲੜਦੀ ਰਹਿੰਦੀ ਹੁੰਨੀ ਆ ਘਰੇ ਜਦੋਂ ਵੀ ਕਿਤੇ ਸੂਟਾਂ ਦੀ ਸੇਲ ਲੱਗਦੀ ਆ।
ਹਾਂ। ਨਹੀਂ ਭੈਣੇ, ਮੇਰੇ ਤਾਂ ਪੇਕੇ ਬਥੇਰੇ ਵਧੀਆ ਨੇਗੇ, ਆਪੇ ਦੇ ਦੂ ਜਾਂਦੇ ਨੇ ਕੱਪੜਾ ਲੀੜਾ।
ਚੱਲ ਵਧੀਆ ਗੱਲ ਆ, ਪੇਕਿਆਂ ਦਾ ਹੀ ਹੋਣਾ।
ਹੋਰ ਤਾਂ ਹੀ ਤਾਂ ਕਹਿੰਦੇ ਆ।
ਚਾਹ ਨੂੰ ਤਾਂ ਕੀ ਲੱਗਦਾ ਸੀ, 2 ਮਿੰਟ ਬਹਿ ਜਾ।
ਨਾ ਨਾ, ਬਸ ਚਾਹ ਨਹੀਂ ਮੈਂ ਪੀਂਦੀ। ਚੱਲ ਚੰਗਾ, ਹੋਰ ਮਾਰ ਲਿਆ ਕਰ ਤੂੰ ਵੀ ਗੇੜਾ ਗੂੜਾ।
ਕੋਈ ਨਹੀਂ, ਆਉਂਗੀ ਮੈਂ।
ਆਹੋ।
ਕੋਈ ਹੁਣ ਅੱਜ ਤੂੰ ਆ ਗਈ, ਫੇਰ ਕਦੇ ਆਊ ਮੈਂ ਲੰਘਦੀ ਹੋਈ।
ਚੰਗਾ। ਹੋਰ ਆਥਣੇ ਜੇ ਦੇਖੂ ਜੇ ਟਾਈਮ ਰਹਿ ਗਿਆ।
ਹਾਂ, ਕੋਈ ਨਹੀਂ, ਆ ਜੀ। ਕੀ ਫੱਫੇ ਕੁੱਟਣੀ ਜੀ ਲੈਂਦੀ ਫਿਰਦੀ ਆ ਸਵਾਦ ਭਾਂਤ ਭਾਂਤ ਦੇ। ਆਪਦੇ ਘਰੇ ਤਾਂ ਸੈੱਟ ਨਹੀਂ ਆਉਂਦਾ, ਦੂਜੇ ਦੇ ਘਰ ਝਾਤੀਆਂ ਮਾਰਦੀ ਆ। ਪਤਾ ਹੀ ਆ ਮੈਨੂੰ ਕਿਹੜੇ ਤੇਰੇ ਪੇਕੇ ਤਾਕੜੇ ਤੇ ਨਾਲੇ ਤੇਰਾ ਬੰਦਾ ਜਾਤ ਪੁੱਛਦਾ ਹੋਣਾ। ਫਿਰਦੀ ਰਹਿੰਦੀ ਆ ਭੌਂਕਦੀ।
ਇੰਨੇ ਡੱਬੇ ਹੋਏ ਪਏ ਨੇ।
ਲਓ ਜੀ, ਬਣਾ ਲਈ ਚਾਹ।
ਚਾਹ ਐਡੀ ਛੇਤੀ ਚਾਹ ਨੂੰ ਕੀ ਹੋਇਆਗਾ? ਹੁਣ ਤਾਂ ਪੀ ਕੇ ਹਟੇ ਹੋਗੇ।
ਉਹ ਖੇਤ ਜਾਣਾ ਹੈ, ਮੈਂ ਦਿਹਾੜੀਏ ਲਾ ਰੱਖੇ ਨੇ ਦੋ।
ਚੱਲ ਨਾਲ ਮੈਂ ਸਬਜ਼ੀ ਤੋੜ ਲਿਆਉਂ, ਖੇਤ 'ਚ ਹੀ ਆ ਜਾਊਂਗੀ ਮੈਂ।
ਉਹ ਤੂੰ ਕੀ ਕਰੇਂਗੀ? ਆਹ ਰੰਗ ਕਾਲਾ ਹੋ ਜਾਊਗਾ।
ਹੋ ਜਾਣ ਦੇ ਕੋਈ।
ਮੈਂ ਨਹੀਂ ਚਾਹੁੰਦਾ ਹੈਗਾ ਮੇਰੀ ਹੂਰ ਪਰੀ ਦਾ ਰੰਗ ਕਾਲਾ ਹੋਵੇ। ਚਿੱਟੀ ਚਿੱਟੀ ਬਣ ਕੇ ਰਿਹਾ ਕਰ ਤੂੰ ਤਾਂ।
ਬਸ ਕਰ।
ਗਵਾਂਢੀਆਂ ਨੂੰ ਮਚਾਇਆ ਕਰ ਵੀ ਜੀਤੀ ਦੀ ਬਹੂ ਹੈ, ਸੋਹਣੀ ਦੇਖ ਲੈ ਕਿੰਨੀ ਹੈ।
ਦੇਖਾਂ ਕਿਵੇਂ ਉੱਤੇ ਚੜੀ ਫਿਰਦੇ ਨੇ ਇੱਕ ਦੂਜੇ ਦੇ। ਮੈਂ ਸ਼ਰਮ ਨਹੀਂ ਮੰਨਦੇ। ਦੱਸ, ਸਾਰਾ ਰਾਤ ਸਾਰਾ ਦਿਨ ਇਹਦੇ ਕੋਲ ਹੀ ਤਾਂ ਰਹਿਣਾ।
ਹੋਰ ਕੀ ਨਾ, ਆਹ ਦੇਖ ਲੈ ਭਰਜਾਈ, ਦੇਖ ਲੈ ਕਿਹ ਰੰਗ ਹੋ ਰਿਹਾ ਇਹਦਾ, ਸਾਰਾ ਦਿਨ ਧੁੱਪੇ ਫਿਰਦੀ ਰਹਿੰਦੀ ਹੈ।
ਨਾ ਤੈਨੂੰ ਭਰਜਾਈ ਦੀ ਬਾਹਲੀ ਟੈਨਸ਼ਨ ਆ।
ਲੈ ਘੱਟ ਤੈਨੂੰ ਕੀ ਕਹਾਂ ਯਾਰ, ਤੂੰ ਤਾਂ ਗਲਤ ਜਗ੍ਹਾ ਲੈ ਕੇ ਜਾਂਦੀ ਹੈ ਗੱਲ, ਸਹੁੰ ਲੱਗੇ।
ਪਰ ਮੇਰਾ ਮਨ ਗਲਤ ਕਰਦਾ ਨਹੀਂ ਹੈਗਾ, ਪਰ ਤੂੰ ਤਾਂ ਉਹੀ ਕਦੇ ਕਦੇ ਕਹੂਗੀ, ਤੂੰ ਮੇਰਾ ਘਰ ਵਾਲਾ ਨਹੀਂ, ਤੂੰ ਤਾਂ ਮੇਰਾ ਆਸ਼ਿਕ ਲੱਗਦਾ ਹੈ। ਹੋਰ ਮੈਂ ਥੋੜੀ ਕਿਹਾ ਕਦੇ, ਘਰ ਵਾਲਾ ਤਾਂ ਘਰ ਵਾਲਾ ਹੁੰਦਾ ਹੈ। ਤੇਰੀ ਬਾਹਲੀ ਇੱਜ਼ਤ ਕਰਦਾ ਮੈਂ।
ਗੱਲ ਸੁਣ ਲੈ, ਨਾਲੇ ਵਰਤ ਆਉਂਦੇ ਆਗੇ ਹੁਣ ਮਹੀਨੇ ਕੁ ਤੱਕ।
ਫੇਰ?
ਫੇਰ ਕੀ?
ਮੇਰੇ ਨਾਲ ਤਾਂ ਰੱਖੇਂਗੀ ਵਰਤ ਤੂੰ?
ਹੋਰ ਹੁਣ।
ਆਏ ਹਾਏ, ਸਹੁੰ ਲੱਗੇ, ਉਹਦਾ ਸਵਾਦ ਆ, ਜੇ ਤੂੰ ਕੁਛ ਖਾਂਦੀ ਨਹੀਂ ਹੈਗੀ ਨਾ, ਉਦੋਂ ਪਤਾ ਲੱਗਦਾ ਵੀ ਹਾਂ, ਜੀਤੇ ਦੇ ਘਰ ਵਾਲੀ ਨਾ ਜੀਤੇ ਦੀ ਸੋਚੇ ਬਾਹਲੀ ਕਰਦੀ ਹੈ।
ਅੱਛਾ ਜੀ।
ਹਾਂਜੀ।
ਨਾਲੇ ਜੱਫੀਆਂ ਜਿਹੇ ਅੰਦਰ ਪਾ ਲਿਆ ਕਰ, ਸਾਰੀ ਰਾਤ ਇਕੱਠੀ ਹੁੰਨੇ ਆਗੇ, ਰਸੋਈ 'ਚ ਵੀ ਨਹੀਂ ਛੱਡਦਾ ਹੈਗਾ, ਕਿਵੇਂ ਚਿੰਮਕ ਵਾਂਗੂ ਚਿੰਬੜੀ ਜਾਂਦਾ ਹੈਗਾ।
ਚੰਗਾ ਹੌਲੀ ਬੋਲ ਪੈ, ਘਰੋਂ ਕੋਈ ਪਤਾ ਨਹੀਂ ਵੀ ਕੀ ਕਰੀ ਜਾਂਦੇ ਨੇ ਚੌੜ ਅੰਦਰ ਰਸੋਈ 'ਚ।
ਫਿਰ ਤੂੰ ਨਾ ਕਰ ਚੌੜਾ। ਹੈ, 12 ਘੰਟਿਆਂ ਦੀ ਰਾਤ ਹੁੰਦੀ ਹੈ, ਥੋੜੀ ਹੁੰਦੀ ਹੈਗੀ।
ਚੰਗਾ ਹੌਲੀ ਬੋਲ ਪੈ, ਉੱਚੀ ਉੱਚੀ ਲੱਗ ਰਹੀ ਹੈ ਬੋਲਣ।
ਜਾ ਵਗ ਜਾ, ਚੰਗਾ, ਚਾਹ ਦੀ ਘੁੱਟ ਪਹੁੰਚਾ ਦੂੰਗੀ।
ਚੱਲ ਠੀਕ ਆ, ਪਹੁੰਚਾ ਦੀ, ਠੀਕ ਹੈ?
ਆਪ ਆਉਂਗੀ ਮੈਂ।
ਹਾਂ, ਨਾਲੇ ਤੂੰ ਆ ਜੀ।
ਚੰਗਾ।
ਅੱਛਾ, ਚਾਹ ਲੈ ਕੇ ਆਊਗੀ ਇਹ। ਕੋਈ ਗੱਲ ਨਹੀਂ, ਚਾਹ ਤਾਂ ਤੇਰੀ ਮੈਂ ਲੈ ਕੇ ਆਊਂ।
ਪਤਾ ਨਹੀਂ ਕਿਹੋ ਜਿਹਾ ਬੰਦਾ ਹੈਗਾ, ਬੜਾ ਠਰਕੀ ਹੈਗਾ ਜੀ।
ਇਹ ਨਹੀਂ ਪੀਵੀਂ ਚਾਹੇ ਨਾ ਪੀਵੀਂ। ਗੱਲ ਸੁਣੀ?
ਹਾਂ ਦੀਦੀ।
ਕਿੱਥੇ ਜਾਂਦੀ ਆ?
ਕਿਤੇ ਨਹੀਂ, ਚਾਹ ਫੜਾ ਕੇ ਆਉਂਦੀ ਸੀ ਮੈਂ ਤਾਂ।
ਅੱਛਾ, ਚਾਹ ਫੜਾ ਕੇ ਆਉਣੀ ਆ।
ਨਾਲੇ ਪਿੱਛੋਂ ਆਵਾਜ਼ ਨਹੀਂ ਦਿੱਤੀ।
ਕਿਉਂ, ਫਿਰ ਕੀ ਹੁੰਦਾ? ਤੂੰ ਕਿਹੜਾ ਗਾ ਉਹ ਐ ਜੇ ਇਹ ਵਹਿਮ ਹੁੰਦੇ ਨੇ।
ਮਾੜਾ ਹੁੰਦਾਗਾ। ਐਵੇਂ ਕੋਈ ਨਾਗ ਨੂਗ ਲੜ ਜੂਗਾ ਮੇਰੇ।
ਕਿਤੇ ਨੀ ਤੇਰੇ ਨਾਗ ਲੜਦਾ। ਜਦੋਂ ਆਪਾਂ ਕਿਸੇ ਦਾ ਰਿਸ਼ਤਾ ਕਰਾਉਣ ਜਾਈਏ ਨਾ, ਉਹ ਤਾਂ ਕਹਿ ਦਈਏ ਕਿ ਭਾਈ ਭਾਨੀ ਵੱਜ ਜਾਣੀ ਆ।
ਅੱਛਾ।
ਮੈਂ ਕਹਿੰਦੀ ਸੀ, ਮੈਂ ਖੇਤ ਤੇ ਚੱਲੀ ਆ, ਲੈ ਮੈਂ ਲੈ ਚੱਲੀ ਆ ਚਾਹ।
ਤੁਸੀਂ ਖੇਤ ਕੀ ਲੈਣ ਜਾਂਦੇ, ਮੈਨੂੰ ਦੱਸ ਦਿਓ, ਜਿਹੜਾ ਕੰਮ ਹੈਗਾ ਮੈਂ ਨਿਬੇੜ ਆਉਂਗੀ।
ਉਹ ਤੇਰੇ ਭਾਈ ਨੇ ਬੁਲਾਇਆ ਸੀ, ਕਹਿੰਦਾ ਸੀ ਖੇਤ ਆ ਜਾ ਕਰ ਕਦੇ ਕਦੇ। ਤੈਨੂੰ ਪਤਾ ਤਾਂ ਹੈਗਾ ਸਾਡੇ 'ਚ ਤਾਂ ਲੜਾਈ ਇੰਨੀ ਆ।
ਬੁਲਾਇਆ ਤਾਂ ਮੈਨੂੰ ਵੀ ਸੀਗਾ ਜੀਤੇ ਨੇ।
ਕੋਈ ਗੱਲ ਨਹੀਂ ਤੇਰਾ।
ਚੱਲ ਐਂ ਕਰਿਓ, ਤੁਸੀਂ ਜੀਤੇ ਨੂੰ ਘਰੇ ਭੇਜ ਦਿਓ, ਤੁਸੀਂ ਉੱਥੇ ਗੱਲਾਂ ਮਾਰ ਲਿਓ, ਅਸੀਂ ਘਰੇ ਮਾਰ ਲਾਂਗੇ। ਲੈ ਫੜ।
ਚੱਲ ਕੋਈ ਗੱਲ ਨਹੀਂ, ਮਾਰ ਲਾਂਗੇ ਗੱਲਾਂ।
ਨਾਲੇ ਹਰੀਆਂ ਮਿਰਚਾਂ ਤੋੜ ਲਿਆਇਓ ਚਾਰ ਕੁ।
ਹਾਂ, ਕੋਈ ਨਹੀਂ, ਤੋੜ ਲਿਆਉਂਗੀ।
ਚੰਗਾ। ਜੇ ਕੋਈ ਇੱਕ ਅੱਧਾ ਕੱਦੂ ਹੋਇਆ ਨਾ, ਤੋਰੀਆਂ ਤਾਰੀਆਂ ਸਾਰਾ ਤੋੜੇ ਲਿਆਇਓ, ਖੇਤਾਂ ਵਾਲੀਆਂ ਛੱਡਦੀਆਂ ਨਹੀਂ ਹੈਗੀਆਂ ਉਹ ਚ।
ਮੈਂ ਸਬਜ਼ੀ, ਅਸਲ ਤਾਂ ਮੈਂ ਸਬਜ਼ੀ ਦੀ ਮਾਰੀ ਓ ਚੱਲੀ ਆ।
ਅੱਛਾ।
ਤੈਨੂੰ ਪਤਾ ਤਾਂ।
ਮੈਂ ਬਾਈ ਦਾ ਪਤਾ ਨਹੀਂ ਕਿੱਧਰ ਭੱਗ ਗਿਆ ਗੇੜਾ ਮਾਰਦਾ ਮਾਰਦਾ। ਐ ਨੀ ਵੀ 10 ਮਿੰਟ ਆਰਾਮ ਕਰ ਲੇ, ਇਹ ਸਾਰਾ ਕੰਮ ਥੋੜੀ ਨਾਲ ਜਾਊਗਾ। ਨਹੀਂ ਕਿੱਧਰ ਟੱਪ ਗਿਆ, ਕਿੱਧਰ ਨਾ।
ਤੂੰ ਭਾਬੀ ਉਰੇ?
ਕਿਉਂ, ਮੈਂ ਆ ਨਹੀਂ ਸਕਦੀ ਸੀ?
ਕੀ ਲੈ ਕੇ, ਚਾਹ?
ਚਾਹ ਲੈ ਕੇ ਆਈ।
ਉਹ ਮੈਂ ਤਾਂ ਰਾਜ ਨੂੰ ਕਿਹਾ ਸੀ, ਰਾਜ ਨਹੀਂ ਆਈ ਹੈਗੀ?
ਲੈ, ਉਹ ਹਜੇ ਕੱਲ ਦੀ ਆਈ, ਉਹਨੂੰ ਕਿਉਂ ਖੇਤਾਂ 'ਚ ਰੋਲਦਾ?
ਉਹ ਖੇਤਾਂ ਨੂੰ, ਮੈਂ ਉਹੀ ਗੱਲ ਸਵੇਰੇ ਤੈਨੂੰ ਕਿਹਾ, ਸਵੇਰੇ ਵੀ ਤੂੰ ਚਾਹ ਲੈ ਕੇ ਆ ਗਈ। ਹਾਂ, ਹੁਣ ਮੈਂ ਰਾਜ ਨੂੰ ਕਹਿ ਕੇ ਆਇਆ, ਉਰੇ ਫੇਰ ਆ ਗਈ। ਤੇਰਾ ਇਰਾਦਾ ਕੀ ਹੈ ਭਾਬੀ, ਮੈਨੂੰ ਐ ਦੱਸ, ਚਾਹੁੰਦੀ ਕੀ ਹੈ ਤੂੰ?
ਜੋ ਮੈਂ ਚਾਹੁੰਦੀ ਹਾਂ ਤੈਨੂੰ ਚੰਗੀ ਤਰ੍ਹਾਂ ਪਤਾ। ਹੁਣ ਕਿਉਂ ਤੂੰ ਮੇਰਾ ਮੂੰਹ ਖੁਲਾਉਣਾ?
ਉਹ ਭਾਬੀ, ਮਾੜਾ ਮੋਟਾ ਢੰਗ ਸਿਰ ਬੋਲ, ਠੀਕ ਹੈ ਨਾ? ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ ਤੇ ਹੁਣ ਵੀ ਸਮਝਾਉਣਾ, ਜਿਹੜੀਆਂ ਤੂੰ ਗੱਲਾਂ ਕਰਦੀ ਹੈ ਨਾ, ਇਹ ਬਹੁਤ ਗਲਤ ਨੇ।
ਕੀ ਗਲਤ ਆ?
ਕੀ ਗਲਤ ਹੈ ਕਹਿੰਦੇ?
ਮੈਨੂੰ ਇੱਕ ਵਾਰੀ ਇੱਧਰ ਮੂੰਹ ਕਰਕੇ ਦੱਸ ਤਾਂ ਸਹੀ, ਇਹ 'ਚ ਗਲਤ ਕੀ ਹੈ?
ਸਾਰਾ ਕੁਝ ਹੀ ਗਲਤ ਹੈ। ਉਹ ਕੋਈ ਕੁਵਾਰਾ ਹੋਵੇ ਫਿਰ ਤਾਂ ਬੰਦਾ ਲੱਗਦਾ ਵੀ ਸੋਹਣਾ ਹੈ। ਮੈਂ ਵਿਆਹ ਵਰਿਆ, ਮੇਰੀ ਘਰ ਵਾਲੀ ਹੈ।
ਮੈਨੂੰ ਪਤਾ ਕਿਹੜੇ ਹਾਲਾਤਾਂ 'ਚ ਤੇਰਾ ਵਿਆਹ ਹੋਇਆ।
ਹਾਂ।
ਠੀਕ ਹੈ ਨਾ?
ਕਿਹੜਾ ਵਿਆਹ ਹੋਇਆ ਨਾਲੇ ਹੋਰ।
ਚਾਹੇ ਮੈਨੂੰ ਤੂੰ ਲੱਖ ਦਿਖਾਈ ਜਾ, ਜੋ ਦਿਖਾਣਾ ਉਹ ਅਸਲ ਨਹੀਂ ਹੈਗਾ।
ਲੈ ਕੇ ਅਸਲ ਨਹੀਂ ਹੈਗਾ। ਓਏ ਫਿਰ ਹੋਰ ਕੀ ਦਿਖਾਵਾਂ? ਮਾੜਾ ਮੋਟਾ ਤੂੰ ਆਪਦੇ ਕਣੀ ਵੀ ਦੇਖ, ਘਰ ਕਣੀ ਵੀ ਦੇਖ, ਲੋਕ ਕੀ ਕਹਿਣਗੇ?
ਤੇ ਲੋਕਾਂ ਦਾ ਕੀ ਆ?
ਲੋਕਾਂ ਦਾ ਕੀ ਹੈ?
ਲੋਕਾਂ ਨੂੰ ਤਾਂ ਕੰਮ ਹੀ ਬੋਲਣ ਦਾ। ਮੇਰੀ ਗੱਲ
ਉਹ ਚੱਲ ਤੂੰ ਚੰਗਾ ਜਦ ਭਾਬੀ ਹੱਥ ਨਾ ਲਾ, ਬਾਈ ਉਰੇ ਫਿਰਦਾ ਹੈ, ਜੇ ਆ ਗਿਆ ਉੱਪਰ ਨਾ, ਨਾਲੇ ਤਾਂ ਤੇਰੀ ਬੇਇੱਜ਼ਤੀ ਹੈ, ਨਾਲੇ ਮੇਰੀ ਬੇਇੱਜ਼ਤੀ ਹੈ।
ਜੇ ਤੈਨੂੰ ਐਡਾ ਹੀ ਹੈ ਨਾ, ਫਿਰ ਦੇਖ ਲੈਣ ਦੇ ਉਹਨੂੰ।
ਦੇਖ ਲੈਣ ਦੇ ਨਾਲੇ ਹੋਰ।
ਤੂੰ ਮੇਰੀ ਗੱਲ ਸੁਣ ਇੱਧਰ, ਜੇ ਹੁਣ ਘਰ ਦੀ ਗੱਲ ਘਰ 'ਚ ਹੀ ਰਹਿੰਦੀ ਹੈ, ਇਹ ਤੈਨੂੰ ਕੀ ਪ੍ਰੋਬਲਮ ਆ, ਹੈਂ?
ਮੈਨੂੰ ਪ੍ਰੋਬਲਮ ਹੈ, ਮੈਂ ਵਿਆਹਿਆ ਵਰਾਂ। ਪ੍ਰੋਬਲਮ ਹੈ ਕਹਿੰਦੀ।
ਵਿਆਹਿਆ ਵਰਿਆ।
ਤੂੰ ਤਾਂ ਐ ਕਹਤਾ ਮਿੰਟ 'ਚ ਜਿਵੇਂ ਕੋਈ ਖੜਿਆਉਣ ਵਾਲਾ ਕੰਮ ਹੋਵੇ, ਐ ਥੋੜੀ ਹੁੰਦਾ ਹੁੰਦਾ ਹੈ।
ਉਹ ਵਿਆਹੀ ਤਾਂ ਮੈਂ ਵੀ ਆ।
ਵਿਆਹੀ ਤਾਂ ਮੈਂ ਵੀ, ਨਾਲੇ ਹੋਰ।
ਨਾਲੇ ਮੇਰੀ ਗੱਲ ਸੁਣ, ਜੇ ਬੰਦੇ ਦੋਨਾਂ ਦੀ ਰਾਏ ਹੋਵੇ ਨਾ ਤੇ ਸਭ ਕੁਝ ਹੋ ਜਾਂਦਾ, ਠੀਕ ਹੈ ਨਾ?
ਉਹ ਮੈਂ ਕੁਛ ਨਹੀਂ ਕਰਨਾ ਰਾਏ ਤੋਂ, ਠੀਕ ਹੈ ਨਾ? ਨਾ ਮੈਂ ਰਾਏ ਕਰਨੀ ਕਿਸੇ ਨਾਲ। ਮੇਰੇ ਘਰ ਵਾਲੀ ਹੈਗੀ ਹੈ, ਮੈਨੂੰ ਪਿਆਰ ਕਰਦੀ ਹੈ, ਉਹੀ ਬਹੁਤ ਹੈ, ਠੀਕ ਹੈ ਨਾ? ਆਪਦਾ ਜਿਹੜਾ ਪਿਆਰ ਮੇਰੇ ਤੇ ਦਿਖਾ ਰਹੀ ਹੈ ਨਾ, ਆਪਦੇ ਘਰ ਵਾਲੇ ਤੇ ਦਿਖਾ, ਉਹ ਖੁਸ਼ ਹੋਵੇ, ਤੁਸੀਂ ਖੁਸ਼ ਰਹੋ ਦੋਨੇ ਜਾਣੇ।
ਉਹ ਤਾਂ ਨਾ ਆਹ ਜਨਮ ਖੁਸ਼ ਹੋਣਾ, ਨਾ ਕਦੇ ਗਾਹਾਂ ਹੋਣਾ। ਉਹ ਤਾਂ ਇੱਕ ਮਰਿਆ ਹੋਇਆ ਸੱਪ ਪਾਤਾ ਮੇਰੇ ਗਲ ਤੁਸੀਂ ਨੇ। ਬਸ ਇੱਕ ਮੈਨੂੰ ਝੱਲਣਾ ਪੈ ਰਿਹਾ, ਨਾ ਛੱਡਣ ਜੋਗੀ ਨਾ ਰੱਖਣ
ਛੱਡਣ ਜੋਗੀ। ਜਦ ਤੈਂ ਵਿਆਹ ਕਰਵਾਇਆ, ਤੂੰ ਅੱਗੋਂ ਦੇਖ ਨਹੀਂ ਸਕਦੀ ਹੈਗੀ ਵੀ ਮੈਂ ਕਿਵੇਂ ਦੇ ਨਾਲ ਕਰਾਉਣਾ? ਕਿ ਤੂੰ ਪਹਿਲੀ ਜਵਾਬ ਦੇ ਦਿੰਦੀ, ਹੁਣ ਦਾ ਕੀ ਬਣਦਾ? 5 ਸਾਲ ਹੋ ਗਏ ਸੋਨੂੰ ਇਕੱਠੇ ਰਹਿੰਦਿਆਂ ਨੂੰ।
ਇਹ ਗੱਲ ਤੈਨੂੰ ਵੀ ਪਤਾ।
ਤੈਨੂੰ ਵੀ ਪਤਾ ਨਾਲੇ ਹੋਰ।
ਫੋਟੋ ਕਿਹਦੀ ਦਿਖਾਈ ਤੇ ਵਿਆਹ ਕਿਹਦੇ ਨਾਲ ਕਰਾਇਆ?
ਨਾਲ ਕਰਾਇਆ। ਹਾਂ। ਉਹ ਚੱਲ ਚੱਲ, ਮੇਰੇ ਨਾਲ ਜ਼ਿਆਦਾ ਉਹ ਨਾ ਕਰ, ਚੁੱਪ ਕਰਕੇ ਬਾਈ ਨੂੰ ਚਾਹ ਪਿਲਾ ਦੇ, ਮੈਂ ਤਾਂ ਘਰੀਂ ਜਾ ਕੇ ਪੀ ਲੂੰਗਾ, ਠੀਕ ਹੈ ਨਾ?
ਮੇਰੀ ਗੱਲ ਸੁਣ। ਕੋਈ ਗੱਲ ਨਹੀਂ, ਭੱਜ ਲੈ ਜਿੰਨਾ ਭੱਜਣਾ ਆ। ਮੈਂ ਵੀ ਵੇਖਦੀ ਆ ਕਿੰਨਾ ਕੁ ਚਿਰ ਤੂੰ ਆਪਦੀ ਵਹੁਟੀ ਦੀ ਕੁੱਛੜ 'ਚ ਵੜ ਕੇ ਬਹਿਣਾ। ਕਦੇ ਤਾਂ ਆਵੇਂਗਾ ਹੀ ਨਾ, ਕਦੇ ਆਵੇਂਗਾ ਮੇਰੇ ਹੱਥ, ਫੇਰ ਤੈਨੂੰ ਦੱਸੂ।